ਲੋਕਾਂ ਦਾ ਕਹਿਣਾ ਹੈ ਕਿ ਇੱਥੇ ਸਰਕਾਰ ਕੁਛ ਵੀ ਨਹੀਂ ਕਰ ਰਹੀ। ਦਿਖਾਈ ਦੇ ਅ, ਅ, ਕੈਮਰਾਮੈਨ ਨੂੰ ਕਹਿਣਾ ਕਿ ਉਹ ਦਿਖਾਈ ਦੇਣਾ ਕਿ ਇੱਕ ਜਿਹੜਾ ਉਹ ਜਿਹੜਾ ਘਰ ਆ ਪਾਣੀ ਦੇ ਵਿੱਚ ਡੁੱਬ ਗਿਆ, ਜਾਂ ਨੌਜਵਾਨ ਨੇ ਉਹ ਸੇਵਾ ਕਰ ਰਹੇ
ਉਹ ਕਹਿੰਦਾ ਇੱਦਾਂ ਸੁੱਟੀਏ।
ਨੇ, ਗੱਟੇ ਭਰ ਭਰ ਕੇ ਲੈ ਆਉਂਦੇ ਨੇ ਸਮਾਜ ਸੇਵੀ, ਪਰ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਸਰਕਾਰ ਕੁਛ ਵੀ ਨਹੀਂ ਕਰ ਰਹੀ। ਤਾਂ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਅ, ਬਾਈ ਸਤਿ ਸ਼੍ਰੀ ਅਕਾਲ। ਅ, ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਇੱਕ ਪਾਸੇ ਕਹਿੰਦੀ ਅਸੀਂ ਤਾਂ ਬਹੁਤ ਜ਼ਿਆਦਾ ਯੋਗਦਾਨ ਪਾ ਰਹੇ ਹੋ, ਦਿਨ ਪਰ ਰਾਤ ਅਸੀਂ ਕੰਮ ਕਰ ਰਹੇ ਹੋ, ਦੂਜੇ ਪਾਸੇ ਤੁਸੀਂ ਕਹਿੰਦੇ ਜੀ ਇੱਥੇ ਤਾਂ ਕੋਈ ਸਰਕਾਰੀ ਮੁਲਾਜ਼ਮ ਨਹੀਂ ਪਹੁੰਚਿਆ।
ਨਹੀਂ, ਇਹ ਗੱਲ ਠੀਕ ਹੈ, ਨਹੀਂ ਆ ਰਿਹਾ ਕੋਈ ਵੀ ਆਇਆ। ਧੰਨ ਧੰਨ ਬਾਬਾ ਤਾਰਾ ਸਿੰਘ ਜੀ ਸਰਹੰਦ ਸਾਹਿਬ ਵਾਲੇ, ਉਹਨਾਂ ਦਾ ਵਰਸਾਏ ਸੰਤ ਬਾਬਾ ਸੁੱਖਾ ਸਿੰਘ ਜੀ, ਉਹਨਾਂ ਦੀਆਂ ਵੱਲੋਂ ਸੰਗਤਾਂ ਭੇਜੀਆਂ ਗਈਆਂ ਜੋ ਇਹਨਾਂ ਦਾ ਸਹਿਯੋਗ ਦੇ ਰਹੇ ਆ ਸਭਰਾਵਾਂ ਪਿੰਡ ਦਾ ਇਹ ਵਾਲਾ। ਇਹ ਸਾਰਾ ਇਹ ਬੰਨ ਬੰਨ ਰਿਹਾ, ਕੋਈ ਸਰਕਾਰੀ ਬੰਦਾ ਨਹੀਂ ਇੱਥੇ ਆਇਆ, ਝੂਠ ਨਹੀਂ ਮਾਰਨੀ।
ਤਾਂ ਭਗਵੰਤ ਮਾਨ ਕਹਿੰਦਾ ਵੀ ਸਾਡੀ ਸਰਕਾਰ ਦਿਨ ਪਰ ਰਾਤ ਜਿਹੜੀ ਉਹ ਸੇਵਾ ਕਰ ਰਹੀ ਹੈ।
ਉਹ ਪਤਾ ਨਹੀਂ ਗੁਪਤੀ ਸੇਵਾ ਕਰੀ ਜਾਂਦੇ, ਕਿੱਥੇ ਕਰਦੇ ਆ ਇਹ ਨਹੀਂ ਪਤਾ। ਇਹ ਨਹੀਂ ਸਾਨੂੰ ਪਤਾ ਉਹਦੀ ਕਿੱਥੇ ਕਰ ਰਿਹਾ ਸੇਵਾ, ਇੱਥੇ ਤਾਂ ਕੋਈ ਹੈਗਾ ਹੀ ਨਹੀਂ ਹੈ। ਇਹ ਜਿਹੜੇ ਚਾਰ ਆਉਂਦੇ ਉਹ ਦਸ ਪਤੋਰੇ ਭਰਦੇ ਆ, ਜਿਹੜੇ ਉਹਨਾਂ ਦੇ ਆਉਂਦੇ ਆ ਉਹ ਨਰੇਗਾ ਨਰਾਗਾ ਵਾਲੇ, ਉਹ ਫਿਰ ਚਲੇ ਜਾਂਦੇ ਆ।
ਅੱਛਾ, ਤੇ ਜਿਹੜੇ ਐਮਐਲਏ ਮੰਤਰੀ ਆ ਫੋਟੋ ਖਿਚਾ ਕੇ ਜਾ ਵੜਦੇ,
ਸਾਰੇ ਸੰਗਤਾਂ ਇਹ ਦਿਨ ਰਾਤ ਸੰਗਤਾਂ ਕਰ ਰਹੀਆਂ ਸੇਵਾ। ਉਹ ਫੋਟੋ ਕਰਾਉਂਦੇ, ਬਸ ਪਾਣੀ ਵੇਖਣ ਆਉਂਦੇ ਆ, ਇਹੋ ਵੇਖਣ ਆਉਂਦੇ ਆ ਵੀ ਪਾਣੀ ਕਿੰਨਾ ਗਿਆ।
ਤਾਂ ਦੇਖ ਸਕਦੇ ਹੋ ਕਿ ਗੁਰੂ ਮਹਾਰਾਜ ਦੀ ਕਿਰਪਾ, ਜਿਹੜੇ ਨੌਜਵਾਨ ਆ ਉਹ ਬਿਲਕੁਲ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਜਿਹੜੀ ਉਹ ਸੇਵਾ ਕਰ ਰਹੇ ਆ। ਤਾਂ ਉਧਰ ਜਾਲ ਬੰਨਿਆ ਜਾ ਰਿਹਾ ਵਾ ਤੇ ਜਾਲ ਬੰਨਿਆ ਜਾ ਰਿਹਾ, ਦੇਖ ਸਕਦੇ ਹੋ ਤੁਸੀਂ ਇਸ ਵਕਤ ਜਿਹੜੇ ਸੰਗਤਾਂ ਵੱਲੋਂ, ਨੌਜਵਾਨਾਂ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਆ। ਅੱਤ ਦੀ ਗਰਮੀ ਦੇ ਵਿੱਚ ਜਿਹੜੇ ਅ, ਨੌਜਵਾਨ ਨੇ ਉਹ ਸੇਵਾ ਕਰ ਰਹੇ ਨੇ। ਤਾਂ ਅ, ਸਾਹਮਣੇ ਬਿਲਕੁਲ ਅ, ਦਿਖਾਈ ਦੇ ਅ, ਅ, ਕੈਮਰਾਮੈਨ ਨੂੰ ਕਹਿਣਾ ਕਿ ਉਹ ਦਿਖਾਈ ਦੇਣਾ ਕਿ ਇੱਕ ਜਿਹੜਾ ਉਹ ਜਿਹੜਾ ਘਰ ਆ ਪਾਣੀ ਦੇ ਵਿੱਚ ਡੁੱਬ ਗਿਆ, ਜਿਸ ਵਿੱਚ ਉੱਥੇ ਅ, ਲੋਕਾਂ ਦਾ ਕਹਿਣਾ ਕਿ ਉੱਥੇ ਟਰੈਕਟਰ ਹੈ ਖੜਾ ਵਾ। ਤਾਂ ਦੇਖ ਸਕਦੇ ਚਾਰੇ ਪਾਸੇ ਜਿਹੜਾ ਪਾਣੀ ਪਾਣੀ ਹੋਇਆ ਪਿਆ ਵਾ। ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਨੌਜਵਾਨਾਂ ਨਾਲ।